ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਬੜੀ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਹੈ, ਉਹ ਪੜ੍ਹੇ ਲਿਖੇ ਨੌਜਵਾਨ ਮੁੰਡਿਆਂ ਵਾਸਤੇ ਹੈ, ਕਿਉਂਕਿ ਇਹਦੇ ਵਿੱਚ ਸਾਰੇ ਮੇਲ ਕੈਂਡੀਡੇਟਸ ਹੀ ਆਪਾਂ ਮੈਂਸ਼ਨ ਕੀਤੇ ਗਏ ਜੀ। ਫੀਮੇਲ ਵਾਸਤੇ ਨਹੀਂ ਹੈ, ਭਾਵ ਕੁੜੀਆਂ ਲਈ ਨਹੀਂ ਹੈ, ਸਾਰੇ ਮੁੰਡਿਆਂ ਲਈ ਹੀ ਹੈ। ਜਿਹੜੇ ਪੜ੍ਹੇ ਲਿਖੇ ਨੇ, 10ਵੀਂ, 12ਵੀਂ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਹੈ ਨਾ, ਅਤੇ ਕਿਸੇ ਮਤਲਬ ਅਜੇ ਤੱਕ ਜੋਬ ਨਹੀਂ ਮਿਲੀ, ਪਰ ਪ੍ਰਾਈਵੇਟ ਸੈਕਟਰ ਦੇ ਵਿੱਚ ਵਧੀਆ ਉਹਨਾਂ ਵਾਸਤੇ ਇੱਕ ਓਪਰਚੁਨਿਟੀ ਹੈ, ਵਧੀਆ ਇੱਕ ਮੌਕਾ ਹੈ ਕਿ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕਦੇ ਹੈ ਅਤੇ ਵਧੀਆ ਜਿਹੜਾ ਪੇ ਸਕੇਲ ਉਹਨਾਂ ਨੂੰ ਦਿੱਤਾ ਜਾ ਰਿਹਾ। ਠੀਕ ਹੈ ਜੀ। ਸਿੰਗਲਾ ਪਲੇਸਮੈਂਟ ਜਿਹੜਾ ਹੈਗਾ ਬਠਿੰਡਾ ਵੱਲੋਂ ਇੱਕ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਜਿਹੜੀ ਉਹ ਵੈਕੈਂਸੀ ਆਈ ਹੋਈ ਹੈ। ਠੀਕ ਹੈ ਜੀ। ਉਹਨਾਂ ਵੱਲੋਂ ਜਿਹੜੇ ਇਹ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਉਹ ਕੱਢੀਆਂ ਜਾਂਦੀਆਂ ਨੇ, ਤਾਂ ਉਹਨਾਂ ਦੇ ਤਹਿਤ ਹੀ ਅੱਜ ਇੱਕ ਬੜੀ ਵਧੀਆ ਤੁਹਾਡੇ ਲਈ ਪੋਸਟਾਂ ਲੈ ਕੇ ਆਈਆਂ। ਤਕਰੀਬਨ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਰੱਖੀਆਂ ਗਈਆਂ, ਪੇ ਸਕੇਲ ਵੀ ਜਿਹੜਾ ਉਹ ਵਧੀਆ ਰੱਖਿਆ ਗਿਆ। ਠੀਕ ਹੈ। ਤਾਂ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੁਹਾਡਾ ਵੀਡੀਓ ਨੂੰ ਬਣੇ ਰਹੋ ਅਤੇ ਮੇਰੇ ਜਿਹੜੇ ਭੈਣ ਭਰਾ ਪਹਿਲੀ ਵਾਰ ਆਏ ਹੈ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਆਪਾਂ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਠੀਕ ਹੈ ਜੀ। ਸੋ ਸਭ ਤੋਂ ਪਹਿਲੀ ਗੱਲ ਜਿਹੜਾ ਹੈਗਾ, ਵੈਲਡਰ ਦੀਆਂ 20 ਪੋਸਟਾਂ ਨੇ। ਯੋਗਤਾ ਆਈਟੀਆਈ ਹੋਣੀ ਚਾਹੀਦੀ, 18 ਤੋਂ ਪਲੱਸ ਤੁਹਾਡੀ ਉਹ ਏਜ ਹੋਣੀ ਚਾਹੀਦੀ ਹੈ ਜੀ। ਇਹ ਸਿਰਫ ਮੇਲ ਕੈਂਡੀਡੇਟਸ ਹੀ ਜਿਹੜੇ ਉਹ ਰੱਖੇ ਗਏ ਹੈ। ਠੀਕ ਹੈ ਜੀ। ਤਜਰਬਾ ਜਿਹੜਾ ਉਹ ਥੋੜ੍ਹਾ ਬਹੁਤ ਜਿਹੜਾ ਲਾਜ਼ਮੀ ਹੋਣਾ ਚਾਹੀਦਾ ਜੀ, ਕਿਉਂਕਿ ਤਜਰਬੇ ਤੋਂ ਬਿਨਾਂ ਤਾਂ ਕੋਈ ਵੀ ਕੰਮ ਜਿਹੜਾ ਉਹ ਨਹੀਂ ਹੋ ਸਕਦਾ। ਠੀਕ ਹੈ ਜੀ। 11,000 ਤੋਂ 15,000 ਰੁਪਏ ਤੱਕ ਦੀ ਜਿਹੜੀ ਤਨਖਾਹ ਉਹ ਦਿੱਤੀ ਜਾਣੀ ਹੈ। ਇਸੇ ਤਰ੍ਹਾਂ ਹੀ ਫਿਟਰ, ਭਾਵ ਜੇ ਪਲੰਬਰ ਦੀਆਂ ਗੱਲ ਕਰ ਲਈਏ ਤਾਂ 20 ਪੋਸਟਾਂ ਨੇ। ਆਈਟੀਆਈ ਪਲੱਸ ਜਿਹੜੀ 18 ਸਾਲ ਤੋਂ ਏਜ ਜਿਹੜੀ ਹੈਗੀ ਉਹ ਵੱਧ ਹੋਣੀ ਚਾਹੀਦੀ ਹੈ। ਇਹਦੇ ਵਿੱਚ ਵੀ ਤੁਹਾਨੂੰ 11 ਤੋਂ 15,000 ਰੁਪਏ ਪਰ ਮੰਥ ਜਿਹੜੀ ਉਹ ਤਨਖਾਹ ਦਿੱਤੀ ਜਾਣੀ ਹੈ। ਅੱਗੇ ਟਰਨਰਸ ਹੈ ਜੀ, 20 ਪੋਸਟਾਂ ਇਹਦੀਆਂ ਨੇ, ਆਈਟੀਆਈ ਕੀਤੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ 11 ਤੋਂ 15,000 ਰੁਪਏ ਤੁਹਾਡੀ ਤਨਖਾਹ ਮਿਲੂਗੀ ਜੀ ਤੁਹਾਨੂੰ। ਅੱਗੇ ਹੈਗਾ ਮਕੈਨਿਕ ਜੀ। ਠੀਕ ਹੈ। ਇਹ 10 ਪੋਸਟਾਂ ਨੇ, ਆਈਟੀਆਈ ਕੀਤੀ ਹੋਣੀ ਚਾਹੀਦੀ ਹੈ, 18 ਸਾਲ ਤੋਂ ਪਲੱਸ ਤੁਹਾਡੀ ਏਜ ਹੋਣੀ ਚਾਹੀਦੀ ਹੈ। ਅਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਜਿੰਨੇ ਵੀ ਆ ਪੋਸਟਾਂ ਦੋਸਤੋ ਤੁਸੀਂ ਦੇਖ ਰਹੇ ਹੋ, ਸਾਰਿਆਂ ਦੇ ਵਿੱਚ ਮੇਲ ਕੈਂਡੀਡੇਟਸ ਹੀ ਰੱਖੇ ਗਏ, ਭਾਵ ਇਹ ਲੜਕਿਆਂ ਜਾਂ ਮੁੰਡਿਆਂ ਲਈ ਹੀ ਨੇ ਜੋਬਸ ਨੇ। ਠੀਕ ਹੈ ਜੀ। ਇਹਦੇ ਵਿੱਚ ਵੀ ਜਿਹੜਾ ਪੇ ਸਕੇਲ ਆ ਉਹ ਤੁਹਾਡਾ 11,000 ਤੋਂ 15,000 ਰੁਪਏ ਜਿਹੜਾ ਉਹ ਰੱਖਿਆ ਗਿਆ। ਇਹ ਸਟਾਰਟਿੰਗ ਹੈ ਦੋਸਤੋ, ਕਈ ਵਾਰ ਇਹ ਹੁੰਦਾ ਵੀ ਯਾਰ ਸ਼ਾਇਦ ਪਤਾ ਨਹੀਂ ਤੁਹਾਨੂੰ, ਸਿਰਫ ਸਟਾਰਟਿੰਗ ਹੈ। ਉਸ ਤੋਂ ਬਾਅਦ ਵੀ ਜਿਹੜਾ ਤੁਹਾਡਾ ਤਜਰਬਾ, ਤੁਹਾਡਾ ਐਕਸਪੀਰੀਅੰਸ, ਤੁਹਾਡੇ ਕੰਮ ਕਰਨ ਦਾ ਤਰੀਕਾ, ਤੁਹਾਡਾ ਹੁਨਰ, ਉਹ ਸਾਰਾ ਮਾਇਨੇ ਰੱਖਦਾ। ਉਸ ਤੋਂ ਬਾਅਦ ਜਿਵੇਂ ਜਿਵੇਂ ਤੁਸੀਂ ਐਕਸਪੀਰੀਅੰਸ ਹੁੰਦੇ ਜਾਂਦੇ ਹੋ, ਤੁਹਾਡੀ ਸੈਲਰੀ ਜਿਹੜੀ ਉਹ ਇਨਸੈਂਟਿਵ ਦੇ ਨਾਲ ਜਿਹੜੀ ਉਹ ਇਨਕਰੀਜ਼ ਹੁੰਦੀ ਜਾਂਦੀ ਰਹਿੰਦੀ ਹੈ। ਉਸ ਤੋਂ ਬਾਅਦ ਸੀਐਨਸੀ ਆਪਰੇਟਰ ਹੈ। ਠੀਕ ਹੈ। ਇਹਦੀਆਂ 10 ਪੋਸਟਾਂ ਨੇ, ਆਈਟੀਆਈ ਪਲੱਸ ਜਿਹੜੀ ਉਹ ਹੋਊਗਾ, ਇਹਦੀ ਵੀ 11,000 15, 11,000 ਤੋਂ 15,000 ਜਿਹੜੀ ਤਨਖਾਹ ਹੋਣੀ ਹੈ। ਨੈਕਸਟ ਹੈ ਜੀ ਆਪਣੇ ਕੋਲ ਅਸਿਸਟੈਂਟ ਮੈਨੇਜਰ, ਜਿਹਦੀਆਂ ਪੋਸਟਾਂ ਪੰਜ ਹੋਣਗੀਆਂ।
12ਵੀਂ ਲਾਜ਼ਮੀ ਹੋਣੀ ਚਾਹੀਦੀ ਹੈ। 12ਵੀਂ ਤੋਂ ਅਬਵ ਵੀ ਜੇਕਰ ਤੁਸੀਂ ਕੋਈ ਕੀਤੀ ਹੈ ਤਾਂ ਉਹਨਾਂ ਵਾਸਤੇ ਬੜੀ ਵਧੀਆ ਗੱਲ ਹੈ। ਏਜ ਲਿਮਿਟ ਦੀ ਜੇਕਰ ਗੱਲ ਕਰੀਏ ਤਾਂ 21 ਤੋਂ 35 ਸਾਲ ਇਹ ਰੱਖੀ ਗਈ ਜੀ। ਤਾਂ ਸਟਾਰਟਿੰਗ ਜਿਹੜੀ ਹੋਊਗੀ, ਉਹ ਤੁਹਾਡੀ 13,000 ਰੁਪਈਆ ਜਿਹੜੀ ਉਹ ਸੈਲਰੀ ਰੱਖੀ ਗਈ ਹੈ। ਨੈਕਸਟ ਹੈ ਜੀ ਮੈਨੇਜਰ, ਪੰਜ ਪੋਸਟਾਂ ਨੇ। ਉਸੇ ਤਰ੍ਹਾਂ ਪਲੱਸ 2 ਪਲੱਸ ਜਿਹੜੀ ਹੈਗੀ ਹੈ ਤੁਹਾਡੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ, 21 ਤੋਂ 35 ਸਾਲ ਹੈ, ਠੀਕ ਹੈ ਜੀ। ਸੇਮ ਉਸੇ ਤਰ੍ਹਾਂ ਮੇਲ ਕੈਂਡੀਡੇਟਸ ਵਾਸਤੇ ਨੇ ਤੇ ਜਿਹੜੀ ਸਟਾਰਟਿੰਗ ਹੋਊਗੀ ਤੁਹਾਡੀ 19,600 ਤੋਂ ਰੱਖੀ ਗਈ ਹੈ। ਸੀਨੀਅਰ ਮੈਨੇਜਰ, ਪੰਜ ਪੋਸਟਾਂ ਹੋਣਗੀਆਂ। ਉਸੇ ਤਰ੍ਹਾਂ ਹੀ ਪਲੱਸ 2 ਤੋਂ ਅਬਵ ਜਿਹੜੀ ਤੁਹਾਡੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਇਹਦੀ ਜੇਕਰ ਗੱਲ ਕਰੀਏ ਤਾਂ ਬੜੀ ਵਧੀਆ ਜਿਹੜੀ ਉਹ ਸੈਲਰੀ ਦਿੱਤੀ ਜਾ ਰਹੀ ਹੈ, 26,000 ਰੁਪਇਆ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਦਿੱਤਾ ਜਾ ਰਿਹਾ। ਅੱਗੇ ਹੈਗਾ ਜੀ ਰਿਕਵਰੀ ਏਜੰਟ। ਇਹ ਪੰਜ ਜਿਹੜੀਆਂ ਪੋਸਟਾਂ ਰੱਖੀਆਂ ਗਈਆਂ ਨੇ, ਇਹਦੇ ਵਿੱਚ ਤੁਹਾਡੀ 12ਵੀਂ, ਪਲੱਸ 2 ਕੀਤੀ ਹੋਣੀ ਚਾਹੀਦੀ ਹੈ ਲਾਜ਼ਮੀ। ਉਸ ਤੋਂ ਬਾਅਦ 21 ਤੋਂ 40 ਸਾਲ ਤੁਹਾਡੀ ਏਜ ਲਿਮਿਟ ਰੱਖੀ ਗਈ ਹੈ, ਜਿਹਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ 12,000 ਰੁਪਇਆ ਸਟਾਰਟਿੰਗ ਸੈਲਰੀ ਰੱਖੀ ਗਈ ਹੈ। ਇਸੇ ਤਰ੍ਹਾਂ ਹੀ ਫੀਲਡ ਐਗਜ਼ੀਕਿਊਟਿਵ ਜਿਹੜੇ ਹੈਗੇ, ਉਹ ਵੀ ਪੰਜ ਪੋਸਟਾਂ ਨੇ, ਜਿਹਦੇ ਵਿੱਚ 21 ਤੋਂ 40 ਸਾਲ ਜਿਹੜੀ ਉਮਰ ਰੱਖੀ ਗਈ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਤੁਹਾਨੂੰ 12,000 ਰੁਪਇਆ ਪਰ ਮੰਥ ਜਿਹੜੀ ਉਹ ਸਟਾਰਟਿੰਗ ਦੇ ਵਿੱਚ ਸੈਲਰੀ ਦਿੱਤੀ ਜਾਊਗੀ। ਸੋ ਦੋਸਤੋ, ਸਿੰਗਲਾ ਪਲੇਸਮੈਂਟ ਬਠਿੰਡਾ ਵੱਲੋਂ ਹਰ ਦਿਨ ਕੁਝ ਨਾ ਕੁਝ ਨਵੀਆਂ ਪੋਸਟਾਂ ਜਿਹੜੀਆਂ ਉਹ ਕੱਢੀਆਂ ਜਾਂਦੀਆਂ ਨੇ, ਤਾਂ ਉਸੇ ਦੇ ਤਹਿਤ ਹੀ ਇਹ ਪੋਸਟਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਠੀਕ ਹੈ ਜੀ। ਜ਼ਿਆਦਾ ਅਸਲ ਇਹਨਾਂ ਪੋਸਟਾਂ ਵਾਸਤੇ ਤੁਸੀਂ ਵਿਜ਼ਿਟ ਕਿੱਥੇ ਕਰਨਾ ਹੈ? ਸਿੰਗਲਾ ਪਲੇਸਮੈਂਟ ਬਠਿੰਡਾ, ਠੀਕ ਹੈ ਜੀ। ਤੇ ਤੁਹਾਡੇ ਨਾਲ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਸ਼ੇਅਰ ਕਰਾਂਗੇ। ਮੈਂ ਬੋਲ ਵੀ ਦਿੰਦਾ ਤੁਹਾਨੂੰ, 86994-04842 ਦੇ ਉੱਪਰ ਤੁਸੀਂ ਕਾਲ ਕਰਕੇ ਜ਼ਿਆਦਾ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, 86994-04842। ਡਿਸਕ੍ਰਿਪਸ਼ਨ ਦੇ ਵਿੱਚ ਵੀ ਜਾਂ ਸਕਰੀਨ ਦੇ ਉੱਪਰ ਵੀ ਤੁਹਾਨੂੰ ਨੰਬਰ ਫਲੈਸ਼ ਕਰਾਂਗੇ, ਜਿਹਨੂੰ ਤੁਸੀਂ ਗੱਲ ਕਰਕੇ, ਠੀਕ ਹੈ ਜੀ, ਆਪਣੀ ਜੌਬ ਵਾਸਤੇ ਪੱਕਾ ਕਰ ਸਕਦੇ ਹੋ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।